ਆ ਜਾ, ਆ ਜਾ, ਆ ਜਾ, ਇੱਧਰ ਆ। ਪਹਿਲਾਂ ਆਹ ਸਵਿੱਚ ਵੇਖ, ਆਹ ਵੇਖ, ਆਹ ਲਾਈਟਾਂ ਜਗਦੀਆਂ ਨਹੀਂ ਗੀਆਂ। ਇੱਕ ਆਹ ਟਿਊਬ ਠੀਕ ਕਰਨ ਵਾਲੀ ਆ।
ਠੀਕ ਆ।
ਠੀਕ ਆ, ਤੇ ਆਹ ਪੱਖਾ ਵੀ ਵੇਖੀਂ, ਬੜਾ ਹੌਲੀ ਚੱਲਦਾ, ਇਹਦਾ ਹਲੇ ਸੈੱਲ ਸੁਲ ਚੇਂਜ ਹੋਣ ਵਾਲਾ।
ਇੱਕ ਆਹ ਯਾਰ ਲਾਈਟ ਤੇ ਪੱਖਾ।
ਹਾਂ, ਇੱਧਰ।
ਹੋਰ?
ਤੇ ਇੱਕ ਨਾ ਟੈਂਕੀ ਦੀ ਨਾ ਉਹ ਮੋਟਰ ਭਰ ਜਾਂਦੀ, ਪਤਾ ਨਹੀਂ ਲੱਗਦਾ। ਤੇ ਇੱਧਰ ਵੇਖ, ਆਹ ਪੱਖਾ ਵੇਖ, ਲਾਹ ਕੇ ਲੈ ਕੇ ਗਿਆ ਤੇ ਉਧਰ ਕਹਿੰਦਾ ਸੀ ਇਹ ਚ ਕਰੰਟ ਨਹੀਂ ਆਉਂਦਾ। ਤੇ ਕਰੰਟ ਭਰਾਵਾ ਤੂੰ ਠੀਕ ਕਰਨਾ ਮੈਂ।
ਆਹ ਨਾ ਮੈਂ ਕਰਦਾ ਆ ਸਹੀ, ਮੇਰੀ ਦੁਕਾਨ ਤੇ ਹੀ ਪਿਆ ਵਾ।
ਹਾਂ, ਤੇ ਫਿਰ ਲਾਣਾ ਕਦੋਂ ਆ?
ਮੈਂ ਹੁਣੇ ਮੁੰਡਾ ਭੇਜ ਦਿੰਦਾ, ਜਿਹੜੇ ਜਿਹੜੇ ਕੰਮ ਆ ਮੈਨੂੰ ਗਿਣਾ ਦਿਓ ਤੁਸੀਂ।
ਕਾਕਾ, ਕੰਮ ਤਾਂ ਮੈਂ ਤੈਨੂੰ ਹਰ ਵਾਰੀ ਕਰਾ ਲੈਣੀ, ਪਰ ਤੂੰ ਇਹ ਵੇਖ ਲੈ ਵੀ ਆਪਣੇ 15 ਦਿਨ ਹੋ ਗਏ, ਗਰਮੀਆਂ ਦੇ ਦਿਨ ਚ ਕਿਹੜੇ 15 ਦਿਨ ਲੰਘਦੇ ਆ?
ਬਸ ਮੈਂ ਇੱਧਰੋਂ ਗਿਆ ਹੀ ਆ ਤੇ ਨਾਲ ਹੀ ਮੁੰਡਾ ਭੇਜ ਦੇਣਾ ਮੈਂ ਦੁਕਾਨ ਤੋਂ।
ਮੁੰਡਾ ਭੇਜ ਦੇਣਾ, ਪਹਿਲਾਂ ਤਾਂ ਤੂੰ ਆਪ ਵੇਖਣ ਆਣਾ ਹੈ। ਆਹ ਸਵਿੱਚ ਪਿਛਲੀ ਵਾਰੀ ਤੂੰ ਕਿਤੇ ਨੂੰ ਕਿਹਾ ਸੀ, ਪੈਸੇ ਤੂੰ ਪਰਚੀ 'ਚ ਲਿਖ ਕੇ ਲੈ ਗਿਆ ਕਿ ਮੈਂ ਸਵਿੱਚ ਬਦਲਾਂ, ਪਰ ਸਵਿੱਚ ਬਦਲਿਆ ਥੋੜਾ ਬੇਟਾ ਤੂੰ।
ਆ ਵੀ ਹੋ ਜਾਊਗਾ, ਹੋਰ ਦੱਸੋ।
ਪੁੱਤਰ, ਹੋ ਤੇ ਤੂੰ ਮਹੀਨੇ ਤੋਂ ਹੋਣ ਡਿਆ ਏ, ਕਰਨ ਡਿਆ ਤੂੰ।
ਮੈਂ ਲਾਗੇ ਹੀ, ਮੈਂ ਕਿਹਾ ਮੈਂ ਕੰਮ ਤੇ ਵੇਖ ਆਵਾਂ, ਫਿਰ ਜਾ ਕੇ ਮੁੰਡੇ ਨੂੰ ਸਮਝਾ ਦੂੰਗਾ।
ਇੱਕ ਤਾਂ ਤੂੰ ਟੈਲੀਫੋਨ ਨਹੀਂ ਚੁੱਕਦਾ, ਆਪਣਾ ਫੋਨ ਚੈੱਕ ਕਰ, ਕਿੰਨੇ ਫੋਨ ਕੀਤੇ ਆ।
ਉਹ ਫੋਨ ਤੁਹਾਨੂੰ ਮੈਂ ਕੀ ਦੱਸਾਂ, ਇੰਨੇ ਫੋਨ ਆਉਂਦੇ ਨਾ, ਪਤਾ ਹੀ ਨਹੀਂ ਲੱਗਦਾ ਫੋਨ ਦਾ। ਇੱਕ ਨਾਲੇ ਮੇਰੇ ਫੋਨ ਦੀ ਪਤਾ ਨਹੀਂ ਕੀ ਹੈ, ਆਵਾਜ਼ ਹੀ ਨਹੀਂ ਆਉਂਦੀ।
ਆਵਾਜ਼ ਨਹੀਂ ਆਉਂਦੀ। ਪੁੱਤ ਵੇਖ, ਤੇਰੇ ਡੈਡੀ ਪਹਿਲਾਂ ਕੰਮ ਕਰਦੇ ਰਹੇ ਹੈਂ, ਹੁਣ ਤੂੰ ਕੰਮ ਕਰਦਾ। ਭਾਜੀ ਸੱਚੀ ਜਦੋਂ ਉਹਨਾਂ ਨੂੰ ਕਹੀਦਾ ਹੁੰਦਾ ਸੀ ਨਾ, ਤੇ ਭਾਜੀ ਉਸ ਵੇਲੇ ਫੋਨ ਤੇ ਆ ਕੇ ਸਭ ਨਾਲੋਂ ਪਹਿਲਾਂ ਕੰਮ ਕਰਕੇ ਦੇ ਗਏ। ਇਸ ਤਰ੍ਹਾਂ ਨਾ ਪੁੱਤ ਗਾਹਕ ਤੇਰੇ ਖਰਾਬ ਹੋਣੇ। ਤੂੰ ਨਾ ਠਹਿਰ ਕੀ ਕੀਤਾ ਤੇ ਆਪਾਂ ਨੇ ਫਿਰ ਕਿਸੇ ਹੋਰ ਨੂੰ ਸੱਦ ਲੈਣਾ।
ਕੋਈ ਨਹੀਂ ਆਂਟੀ ਜੀ, ਮੈਂ ਹੁਣੇ ਮੁੰਡਾ ਭੇਜ ਦਿੰਦਾ ਵਾਂ।
ਹੁਣੇ ਮੁੰਡਾ ਭੇਜ ਦੇਣਾ। ਤੇ ਆਹ ਸਵਿੱਚ ਨੂੰ ਕੀ ਗੱਲ ਆ? ਆਹ ਵੇਖ, ਇਹਦੇ ਚ ਲਾਈ ਦਾ ਸ਼ੂ ਲਾਈ ਦੇ ਬੱਚੇ ਕਰਦੇ, ਚਾਹੇ ਚੱਲਦਾ ਹੀ ਨਹੀਂ ਹੈਗਾ।
ਉਹ ਇਹ ਦੱਸਾਂ ਅੱਜ ਕੱਲ ਕੀ ਆ, ਇਹਨਾਂ ਵਿੱਚ ਨਾ ਘੱਟਾ ਫਸ ਜਾਂਦਾ ਵਾ ਤੇ ਆਹ ਖੋਲ ਕੇ ਨਾ ਸੁੱਚ ਮੁੰਡਾ ਸਾਫ਼ ਕਰ ਜੂਗਾ।
ਪੁੱਤ, ਸਾਰੇ ਕੰਮ ਮੁੰਡਾ ਹੀ ਕਰ ਜੇਗਾ, ਤੂੰ ਕੀ ਕਰਨਾ ਈ?
ਉਹ ਆਂਟੀ, ਮੈਨੂੰ ਹੋਰ ਵੀ ਤਾਂ ਕੰਮ ਆ, ਮੈਂ ਇੱਕੋ ਕੰਮ ਤੇ ਥੋੜੀ ਬੈਠਾ ਵਾਂ।
ਪੁੱਤ, ਮੇਰੀ ਗੱਲ ਸੁਣ, ਆਹ ਰੱਬ ਦੀ ਕਿਰਪਾ ਨਾਲ ਤੇਰੀ ਦੁਕਾਨ ਬਥੇਰੀ ਚੱਲਦੀ ਆ, ਹੈਂ, ਮੈਂ ਤੇਰੀ ਮਾਵਾਂ ਵਰਗੀ ਆ। ਪੁੱਤ, ਸਾਰਾ ਕੰਮ ਕਾਰੀਗਰਾਂ ਸਿਰ ਨਹੀਂ ਸੁੱਟੀ ਦਾ ਹੁੰਦਾ, ਕੁਝ ਆਪ ਵੀ ਹੱਥ ਪੱਲਾ ਮਾਰ ਲਈਦਾ। ਤੂੰ ਵੇਖ ਦੁਕਾਨ ਤੇ ਟੌਰ ਕੱਢ ਕੇ ਆ ਚੈਨ ਕਿੱਲੋ ਦੀ ਪਾ ਕੇ ਬਹਿ ਜਾਣਾ ਤੂੰ।
ਉਹ ਆਂਟੀ ਜੀ ਵੇਖੋ, ਹੁਣ ਮੈਂ ਜਾਂਦਾ ਵਾਂ, ਮਾਰਕੀਟਿੰਗ ਕਰਦਾ ਵਾਂ, ਲੋਕਾਂ ਨੂੰ ਵੇਖਦਾ ਵਾਂ ਕਿਹੜਾ ਕਿਹੜਾ ਕੰਮ ਹੋਣ ਵਾਲਾ। ਤਾਂ ਹੁਣ ਜਿਹੜੇ ਅੱਗੇ ਮੁੰਡੇ ਰੱਖੇ ਆ, ਉਹਨਾਂ ਨੂੰ ਮੈਂ ਤਨਖਾਹਾਂ ਤਾਂਹੀਓ ਦੇਣੀਆਂ ਵਾ, ਮੁਫਤ ਦੁਕਾਨ ਤੇ ਬਹਿਣ ਦੀਆਂ ਥੋੜੀ ਤਨਖਾਹਾਂ ਦੇਣੀਆਂ।
ਤੂੰ ਤਾਂ 4 ਦਿਨ ਪਹਿਲਾਂ ਵੀ ਮੈਨੂੰ ਕਿਹਾ ਸੀ ਕਿ ਆਂਟੀ ਜੀ ਮੁੰਡਾ ਆ ਕੇ ਕੰਮ ਕਰ ਜਾਊਗਾ, ਉਹ ਕਰਕੇ ਗਿਆ?
ਹੁਣ ਤੁਹਾਨੂੰ ਪਤਾ ਗਰਮੀ ਦਾ ਸੀਜ਼ਨ ਆ।
ਹਾਂ।
ਘਰ ਦੇ ਵਿੱਚ ਕਿਸੇ ਦਾ ਏਸੀ ਖਰਾਬ ਹੋ ਗਿਆ ਵਾ, ਕਿਸੇ ਦਾ ਪੱਖਾ ਖਰਾਬ ਹੋ ਗਿਆ ਵਾ, ਤੇ ਆਉਣਾ ਜਾਣਾ ਪੈਂਦਾ ਹੀ ਆ। ਬਸ ਅੱਜ ਮੈਂ ਤੁਹਾਨੂੰ ਕਹਿਣਾ, ਅੱਜ ਤੁਹਾਡਾ ਕੰਮ ਹੋਇਆ ਹੋਊਗਾ।
ਜੇ ਮੁੰਡਾ ਅੱਜ ਨਾ ਆਇਆ ਤੇ ਮੈਂ ਟੈਲੀਫੋਨ ਚੋਂ ਤੇਰਾ ਨਾਂ ਕੱਟ ਦੇਣਾ ਈ। ਤੇਰੀ ਦੁਕਾਨ ਦੇ ਅੱਗੋਂ ਵੀ ਨਹੀਂ ਲੰਘਣਾ ਵੇਖ।
ਜੇ ਅੱਜ ਮੁੰਡਾ ਨਾ ਆਇਆ ਤੇ ਮੈਨੂੰ ਭਾਵੇਂ ਰਾਤੀ ਕਿਉਂ ਨਾ ਆਉਣਾ ਪਵੇ, ਤੁਹਾਡਾ ਸਾਰਾ ਕੰਮ ਕਰਕੇ ਜਾਊਂਗਾ ਅੱਜ।
ਤੈਨੂੰ ਪਤਾ ਪੇਚਕਸ ਲਾ ਕੇ ਕਿਹੜੀ ਤਾਰ ਕਿੱਥੇ ਲਾਈ ਤੇ ਕਿਹੜੀ ਤਾਰ ਕਿੱਥੇ ਲਾਈ
ਤੇ ਤਾਂਹੀਓ ਮੈਂ ਐਡੀ ਵੱਡੀ ਦੁਕਾਨ ਚਲਾਉਣ ਡਿਆ ਵਾਂ।
ਦੁਕਾਨ ਹੀ ਚਲਾਣ ਡਿਆ ਏ, ਉਹ ਵੀ ਮੁੰਡਿਆਂ ਦੇ ਸਿਰ ਤੇ। ਆਪ ਤਾਂ ਤੈਨੂੰ ਇਹ ਵੀ ਨਹੀਂ ਪਤਾ ਕਿ ਸਵਿੱਚ ਪੁੱਠਾ ਲੱਗਣਾ ਕਿ ਸਿੱਧਾ ਲੱਗਣਾ।
ਉਹ ਆਂਟੀ ਜੀ, ਤੁਸੀਂ ਮੇਰੀ ਗੱਲ ਸੁਣੋ, ਨਿੰਬੂ ਪਾਣੀ ਪੀਓ, ਠੰਡੇ ਹੋਵੋ, ਤੇ ਓਨੀ ਦੇਰ ਤੱਕ ਮੁੰਡਾ ਆ ਜਾਂਦਾ ਵਾ।
ਚੱਲ ਬੈਠ, ਬਹਿ ਜਾ, ਬਹਿ, ਬਹਿ।
ਨਹੀਂ, ਨਹੀਂ, ਬਸ, ਬਸ।
ਉਹ ਠਹਿਰ ਤੇ ਜਾ, ਖਲੋ ਤੇ ਜਾ। ਨੀ ਸ਼ੰਮੀ, ਆ ਸ਼ੰਮੀ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਹੋਰ ਸੁਣਾ, ਤੇਰੀ ਮੰਮੀ ਦਾ ਕੀ ਹਾਲ ਈ?
ਠੀਕ ਆ ਮੰਮੀ।
ਆ ਪਿੱਛੇ ਜੀ ਕਹਿੰਦੇ ਸੀ ਗੋਡਿਆਂ ਦਾ ਆਪਰੇਸ਼ਨ ਕਰਵਾਉਣਾ ਉਹਨਾਂ ਨੇ।
ਆਹੋ, ਹੁਣ ਤੇ ਹੋ ਗਿਆ ਸਗੋਂ ਵਧੀਆ, ਤੁਰਦੇ ਫਿਰਦੇ ਆ।
ਚੱਲ ਇਹ ਚੰਗਾ। ਇੱਧਰ ਆ, ਆ ਮੁੰਡਾ ਆਇਆ ਤੇ ਉਹ ਇੰਜ ਕਰ, ਉਹ ਕੁੰਦਰਿਆਂ ਦਾ ਦੁਕਾਨ ਤੇ ਉਹਨਾਂ ਦਾ ਮੁੰਡਾ, ਤੇ ਮੇਰੀ ਗੱਲ ਸੁਣ, ਭੱਜ ਕੇ ਨਾ ਪਾਣੀ ਲੈ ਕੇ ਆ ਜਾ। ਤੇ ਇੰਜ ਕਰ, ਪਾਣੀ ਨਾ ਲੈ ਕੇ ਆਵੀਂ, ਮਾਸਾ ਗਰਮੀ ਬੜੀ ਹੈ, ਨਿੰਬੂ ਪਾ ਲਈ ਤੇ ਸ਼ਰਬਤ ਪਾ ਲਈ ਜਾ।
ਕਦੋਂ ਦਾ ਮੰਮੀ ਮੁੰਡਾ ਆਇਆ ਵਾ, ਸੁੱਚ ਤੇ ਕੋਈ ਠੀਕ ਨਹੀਂ ਹੋਇਆ।
ਆ ਵੇਖ ਲੈ, ਸੁਣ ਲਈ ਗੱਲ?
ਉਹ ਅੱਜ ਹੋ ਜਾਏਗਾ ਭੈਣ ਸਾਰਾ ਕੰਮ।
ਭਾਜੀ, ਤੁਸੀਂ ਵੇਖ ਕੇ ਚੱਲ ਜਾਂਦੇ ਜੇ, ਭੇਜਦੇ ਤੁਸੀਂ ਕਿਸੇ ਨੂੰ ਵੀ ਨਹੀਂ ਆ।
ਉਹ ਮੇਰੀ ਹੋ ਗਈ ਆਂਟੀ ਜੀ ਨਾਲ ਗੱਲ, ਅੱਜ ਹੁਣੇ ਮੈਂ ਜਾਣਾ ਹੀ ਆ, ਨਾਲ ਹੀ ਮੁੰਡਾ ਆਇਆ ਨਾ, ਤੁਹਾਡੇ ਸਾਰੇ ਕੰਮ ਕਰ ਦੇਣੇ ਆ।
ਤੇ ਤੁਸੀਂ ਕੀ ਕਰਨ ਆਏ ਜੇ ਫਿਰ?
ਚੱਲ ਪੁੱਤ, ਇਸ ਤਰ੍ਹਾਂ ਥੋੜਾ ਕਹੀਦਾ ਹੁੰਦਾ। ਚੱਲ ਜਾ, ਮੇਰੀ ਗੱਲ ਸੁਣ।
ਭੈਣ ਲੱਗਦਾ ਵਾਹਵਾ ਤੱਤੀ ਰਹਿੰਦੀ ਆ।
ਤੱਤੀ ਭਰਾਵਾ ਇਸ ਤਰ੍ਹਾਂ ਹੈ ਹੀ ਇਸ ਤਰ੍ਹਾਂ ਦੀ ਆ, ਉਰੇ ਆ, ਉਰੇ ਆ, ਉਹ ਹੈ ਹੀ ਇਸ ਤਰ੍ਹਾਂ ਦੀ ਆ। ਜਦੋਂ ਤੱਕ ਕੋਈ ਘਰ ਆਏ ਨਾ, ਮੱਥੇ ਤੇ ਤੇੜੀਆਂ ਤੇ ਪਈਆਂ ਰਹਿੰਦੀਆਂ। ਤੁਸੀਂ ਵੇਖ ਲਓ, ਆ ਤੇਰਾ ਡੈਡੀ ਆਂਦਾ ਰਿਹਾ ਹੈ ਤੇ ਦੁਕਾਨ ਤੋਂ ਇੱਥੇ ਆਂਦਾ ਰਿਹਾ, ਕਦੀ ਵੇਖੇ ਆ ਕੋਈ ਵੀ ਆਂਦਾ ਸੀ, ਮੈਂ ਚਾਹ ਪਾਣੀ ਤੋਂ ਬਗੈਰ ਕਿਸੇ ਨੂੰ ਭੇਜ ਦੇ। ਭਰਾਵਾ, ਜਦੋਂ ਦੀ ਆ ਭੈੜੀ ਸ਼ਕਲ ਵਾਲੀ ਇਸ ਘਰ ਚ ਆ ਗਈ, ਕਿਸੇ ਨੂੰ ਪਾਣੀ ਦਾ ਘੁੱਟ ਨਹੀਂ ਪੁੱਛਦੀ।
ਆਹੋ, ਮੈਨੂੰ ਨਾ ਡੈਡੀ ਵੀ ਕਹਿੰਦੇ ਹੁੰਦੇ ਸੀ, ਪਤਾ ਨਹੀਂ ਕਹਿੰਦੇ ਆ ਸੜੀ ਜੀ ਨੂੰਹ ਲੈ ਆਂਦੀ ਉਹਨਾਂ ਦੇ, ਇਹਦੇ ਮੂੰਹ ਤੇ ਤਾਂ 12 ਹੀ ਵੱਜੇ ਹੁੰਦੇ ਆ।
ਭਰਾਵਾ, ਇਹਦੇ ਆਉਣ ਤੋਂ ਪਹਿਲਾਂ ਆਂਢ ਗੁਆਂਢ ਮੇਰੇ ਘਰ ਬੈਠਾ ਰਹਿੰਦਾ ਸੀ, ਮੈਂ ਕਦੀ ਕਿਸੇ ਨੂੰ ਰੋਟੀ ਤੋਂ ਬਗੈਰ ਨਹੀਂ ਸੀ ਭੇਜਿਆ। ਅੰਤਰੀ ਜਦੋਂ ਦੀ ਇਹ ਆਈ ਨਾ, ਹੈ, ਤੇ ਪਹਿਲਾਂ ਹੀ ਮੱਥੇ ਤੇ 12 ਦੇ ਵੱਜੇ ਹੁੰਦੇ, ਉਹ ਤਾਂ ਲੋਕੀ ਪਿੱਛੋਂ ਹੀ ਮੁੜ ਜਾਂਦੇ ਵੇਖ ਕੇ, ਮੇਰੇ ਭੈਣ ਦੇ ਘਰ ਕੀ ਆਣਾ।
ਉਹ ਮੈਨੂੰ ਨਾ ਡੈਡੀ ਇਹ ਕਹਿੰਦੇ ਹੁੰਦੇ ਸੀ, ਇਹਨਾਂ ਦੇ ਘਰ ਜਾਈਂ, ਸੜੀ ਜੀ ਦੇ ਮੱਥੇ ਨਾ ਲੱਗੀ, ਕੰਮ ਨਹੀਂ ਬਣਨਾ ਕੋਈ।
ਆਹੋ। ਹਾਂ, ਇਸ ਤਰ੍ਹਾਂ ਦੀ ਆ। ਆ ਮੇਰੀ ਗੱਲ ਸੁਣ ਕਾਕਾ, ਇੱਕ ਗੱਲ ਤੇ ਹੈਗੀ ਉਹਦੀ ਸਹੀ ਆ। ਕਦੋਂ ਜਦੋਂ ਤੂੰ ਆਣਾ ਨਾ, ਆ ਮੁੰਡੇ ਹੀ ਭੇਜੀ ਜਾਣਾ, ਆ ਸਵਿੱਚ ਵੇਚ ਦੋ। ਲੋਕੀ ਤਾਂ ਹੁਣ ਆਂਢ ਗੁਆਂਢ ਵਾਲੇ ਪੁੱਛਣ ਲੱਗੇ, ਤੁਸੀਂ ਮਕਾਨ ਵੇਚਣ ਤੇ ਲਾਇਆ, ਇੰਨੇ ਲੋਕੀ ਤੁਹਾਡਾ ਮਕਾਨ ਵੇਖਣ ਆਂਡੇ, ਮੈਨੂੰ ਤੇ ਆਪ ਹੀ ਹਾਸਾ।
ਨਹੀਂ ਨਹੀਂ ਆਂਟੀ ਜੀ, ਅੱਜ ਹੋ ਜਾਣਾ ਤੁਹਾਡਾ ਕੰਮ, ਮੈਂ ਤੁਹਾਨੂੰ ਕਹਿ ਤਾ।
ਨਹੀਂ ਲੈ ਆ ਪਾਣੀ, ਲਿਆ ਪੁੱਤ ਪਾਣੀ। ਹਾਂ ਲੈ ਫੜ, ਮੇਰੇ ਪਾਣੀ ਪੀ ਮੇਰਾ ਪੁੱਤ। ਬੜੀ ਕਰਮਾਂ ਵਾਲੀ ਹੂੰ ਮੇਰੀ ਨੂੰਹ, ਬੜੀ ਚੰਗੀ ਹੈ।
ਹਾਂ ਆਂਟੀ, ਤੁਹਾਡੀਆਂ ਸਿਫਤਾਂ ਕਰਨ ਦੇ ਆ।
ਮੈਂ ਤੇਰੀਆਂ ਹੀ ਸਿਫਤਾਂ ਕਰਨ ਡਈ ਸੀ ਪੁੱਤ।
ਹਾਂ, ਪਤਾ ਮੰਮੀ ਜੀ ਮੈਨੂੰ।
ਆ ਲਓ।
ਵੇਖਿਆ ਨਾ, ਮੈਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਈ।
ਚਲੋ ਮੈਂ ਹੁਣ ਪਾਣੀ ਪੂਣੀ ਪੀ ਲਿਆ ਵਾ ਤੇ ਮੈਂ ਮੁੰਡਾ ਭੇਜਦਾ ਹੁਣ।
ਹਾਂ, ਆਹੋ, ਹਾਂ ਭੇਜ ਦੇ।
ਚੰਗਾ ਆਂਟੀ ਜੀ।
ਬਾਹਰ ਨਾ ਕਿਸੇ ਨਾਲ ਗੱਲ ਕਰੀ ਕਿ ਇਸ ਤਰ੍ਹਾਂ ਸੜੇ ਮੱਥੇ ਵਾਲੇ ਚ ਨਾ ਐਵੇਂ ਮੇਰੀ ਬਦਨਾਮੀ ਹੁੰਦੀ।
ਨਹੀਂ ਨਹੀਂ, ਹਾਂ ਹੁਣ ਤਾਂ ਮੈਂ ਘਰੇ ਜਾ ਕੇ ਨਹਾਉਣਾ ਪਹਿਲਾਂ ਆ, ਮੇਰੇ ਮੱਥੇ 'ਚ ਲੱਗ ਗਈ ਆ।
ਬੰਦਾ ਭੇਜ ਦੀ। ਮੁੰਡਾ ਚਲੇ ਗਿਆ, ਕਹਿੰਦਾ ਅੱਜ ਸ਼ਾਮਾਂ ਤੱਕ ਤੁਹਾਡੀਆਂ ਸਾਰੀਆਂ ਲਾਈਟਾਂ ਠੀਕ ਹੋ ਜਾਣੀਆਂ।
ਮੰਮੀ, ਇਹਨੇ ਖੇਤ ਸਵਾਹ ਲਾਈਟਾਂ ਠੀਕ ਕਰਨੀਆਂ ਵਾ। ਇਹ ਜਿੰਨੀ ਵਾਰ ਆਇਆ ਵਾ ਨਾ, ਆ ਵੇਖ ਵੂਖ ਕੇ ਸੁੱਚ ਸੁੱਚ ਪੱਖੇ ਪੁੱਖੇ ਤੇ ਗਾਂਹ ਜਾਂਦਾ ਵਾ।
ਪੁੱਤ ਨਹੀਂ, ਉਹ ਨਾ ਗਿਣਤੀ ਕਰਦਾ ਹੈਗਾ। ਉਹ ਪਿਛਲੀ ਵਾਰੀ ਦੋ ਸਵਿੱਚ ਤਾਂ ਰਹਿ ਹੀ ਗਏ, ਪੈਸੇ ਲੈ ਗਿਆ ਸੀ ਸਾਡੇ ਕੋਲ ਪਹਿਲਾਂ। ਤੂੰ ਫਿਕਰ ਕਿਉਂ ਕਰਦੀ ਹੁੰਦੀ ਇਸ ਤਰ੍ਹਾਂ?
ਮੰਮੀ, ਜਿਨ੍ਹਾਂ ਨੇ ਕੰਮ ਕਰਨ ਆਉਣਾ ਵਾ, ਉਹ ਦੱਸ ਗਿਣਤੀ ਨਹੀਂ ਕਰਨਗੇ? ਇਹ ਕੀ ਕਰਨ ਆਉਂਦਾ ਫਿਰ, ਚਾਹ ਪਾਣੀ ਪੀਣ ਆਉਂਦਾ ਵਾ?
ਨਾ ਪੁੱਤ, ਸਿਆਣਾ ਨਿਆਣਾ ਹੈਗਾ ਤੂੰ, ਕੋਈ ਗੱਲ ਨਹੀਂ। ਤੂੰ ਤਾਂ ਚਾਹੁੰਦੀ ਆ ਕਿ ਬਸ ਜਿਹੜਾ ਕੰਮ ਨਾ ਤੇਰੀ ਇੱਕ ਮਿੰਟ ਵੀ ਆਖੇ ਲੱਗੇ ਤੈਨੂੰ ਢਾਹ ਦਾਂ। ਉਹ ਤੇ ਏਦਾਂ ਨਹੀਂ, ਬੜੇ ਚਿਰਾਂ ਦਾ ਆਣਾ, ਇਹਦਾ ਪਿਓ ਵੀ ਸਾਡੀਆਂ ਬੱਤੀਆਂ ਬੁੱਤੀਆਂ ਠੀਕ ਕਰਦਾ ਰਿਹਾ ਹੈਗਾ।
ਮੈਂ ਵੀ ਮੰਮੀ ਬੜੇ ਚਿਰ ਦੀ ਵੇਖਣ ਡਈ ਆ, ਏਦਾਂ ਹੀ ਆਉਂਦਾ ਵਾ ਤੇ ਚੱਲ ਜਾਂਦਾ ਵਾ।
ਚੱਲ ਕੋਈ
ਔਂਤਰਾ ਨਾ ਇਹਦੀ ਅਕਲ ਨਾ ਸ਼ਕਲ ਮਿਸਤਰੀ ਦੀ। ਕੋਈ ਮਿਸਤਰੀ ਤੇ ਚੱਜ ਦਾ ਲੈ ਆਇਆ ਕਰੋ।
ਲੈ ਦੱਸ, ਪਹਿਲਾਂ ਮੈਂ ਇਹਨੂੰ ਪੁੱਛਿਆ ਕਰਾਂ ਕਿ ਤੂੰ ਮਿਸਤਰੀ ਪੁਣੀ ਚ ਐਮਏ ਕੀਤੀ, ਫੇਰ ਸਾਡੇ ਸਵਿੱਚ ਠੀਕ ਕਰ। ਆਜੋ ਆਜੋ ਭੈਣ ਜੀ।
ਵੀਰ ਘਰੇ ਜੇ?
ਹਾਂਜੀ ਹਾਂਜੀ, ਆਜੋ ਭੈਣ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਭੈਣ ਜੀ। ਹੋਰ ਸੁਣਾਓ, ਕੀ ਹਾਲ ਚਾਲ ਹੈ?
ਠੀਕ ਠਾਕ, ਤੁਸੀਂ ਆਪਣੀ ਸੁਣਾਓ।
ਹਾਂ, ਬਸ ਠੀਕ ਹੈ। ਹੋਰ ਘਰ ਪਰਿਵਾਰ ਠੀਕ ਹੈ?
ਠੀਕ ਠੀਕ, ਤੁਸੀਂ ਆਪਣੀ ਸੁਣਾਓ, ਆਪਣੀ ਨੂੰਹ ਦੀ ਸੁਣਾਓ।
ਹਾਂ, ਬਸ।
ਕੀ ਹਾਲ ਚਾਲ ਹੈ, ਕੀ ਕਰਨ ਡਏ?
ਨੂੰਹ ਦੀ ਭਲਾ ਠੀਕ ਹੀ ਆ, ਨੂੰਹ ਜਿਸ ਤਰ੍ਹਾਂ ਦੀ।
ਆਂਟੀ ਜੀ ਆਏ ਨੇ?
ਹਾਂ, ਆ ਜਾ, ਸਾਹਮਣੇ ਆਂਟੀ ਆਏ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਸੁਣਾਓ, ਠੀਕ ਠਾਕ?
ਹਾਂਜੀ, ਆ ਤਾਂ ਤੇਰੀਆਂ ਹੀ ਵੇਖ ਕਿਤਨਾ ਸਿਫਤਾਂ ਤੇਰੀ ਸੱਸ ਕਰਨ ਡਈ।
ਭੈਣ ਜੀ, ਇਹ ਮੇਰੀ ਬੜੀ ਚੰਗੀ ਆ, ਵੇਖ ਲਓ, ਮੱਥਾ ਨਹੀਂ ਟੇਕਿਆ ਇਹਨੇ।
ਬੜੀ ਚੰਗੀ ਆ।
ਹੋਰ ਆਂਟੀ ਜੀ, ਤੁਸੀਂ ਸੁਣਾਓ, ਤੁਹਾਡੀ ਵੀ ਨਵੀਂ ਨਵੀਂ ਨੂੰਹ ਆਈ ਆ, ਉਹ ਕਿੱਦਾਂ ਵਾ?
ਭੈਣ, ਮੇਰੀ ਨੂੰਹ ਬੜੀ ਚੰਗੀ ਆ। ਆਉਂਦਿਆਂ ਪੈਰੀਂ ਹੱਥ ਲਾਉਂਦੀ, ਪਾਣੀ ਧਾਣੀ ਕੀ, ਨਿੰਬੂ ਪਾਣੀ ਪਿਆਉਂਦੀ ਆ।
ਅੱਛਾ।
ਬਹੁਤ ਚੰਗੀ ਭੈਣ ਮੇਰੀ ਤੇ ਨੂੰਹ, ਚੰਗੇ ਖਾਨਦਾਨ ਦੀ ਆ ਨਾ।
ਅੱਛਾ, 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 ਅੱਛਾ।
ਮੰਮੀ ਜੀ, ਜਮਾ ਹੀ ਮੇਰੇ ਵਰਗੀ ਹੋਣੀ ਆ ਫਿਰ।
ਭੈਣ ਜੀ, ਬਿਲਕੁਲ ਇਹਦੇ ਵਰਗੀ। ਇਹ ਵੀ ਐਸੇ ਤਰ੍ਹਾਂ ਹੀ ਕਰਦੀ ਜੇ, ਜਿਹੜਾ ਘਰ ਆਉਂਦਾ ਪਹਿਲਾਂ ਮੱਥਾ ਟੇਕਦੀ ਆ, ਫਿਰ ਪਾਣੀ ਦਿੰਦੀ, ਫਿਰ ਚਾਹ ਦਿੰਦੀ ਆ। ਮੈਂ ਕਹਿੰਦੀ ਇੰਨੀ, ਮੈਂ ਤਾਂ ਬੜੀ ਕਰਮਾਂ ਵਾਲੀ ਜੇ ਕਿ ਇਸ ਤਰ੍ਹਾਂ ਦੀ ਨੂੰਹ ਦੀ ਮੇਰੀ ਝੋਲੀ 'ਚ ਪਈ ਜੇ। ਹੁਣ ਤਰ੍ਹਾਂ ਵੇਖੋ, ਸੋਹਣੀ ਵੇਖੋ ਕਿੱਡੀ ਆ। ਮੈਂ ਤਾਂ ਸਵੇਰੇ ਸ਼ਾਮ ਤੋਂ ਮਿਰਚਾਂ ਵਾਰਦੀ ਜੇ।
ਅੱਛਾ, ਮਿਰਚਾਂ ਮੁੱਕ ਗਈਆਂ ਹੋਣੀਆਂ ਫਿਰ ਭੈਣ ਜੀ।
ਲੈ ਭੈਣਾ, ਮਿਰਚਾਂ ਕਿਲੋ ਲਿਆਈ ਸੀ ਮੈਂ, ਮੁੱਕ ਗਈਆਂ, ਹੁਣ ਫੇਰ ਲੈ ਕੇ ਆਵਾਂਗੀ। ਮੇਰਾ ਤਾਂ ਇਰਾਦਾ ਆਪ ਹੀ ਲਿਆ ਕੇ ਸੁਕਾ ਲਵਾਂ।
ਆਂਟੀ ਜੀ, ਤੁਸੀਂ ਮਸਾਂ ਹੀ ਕਿਤੇ ਗੇੜਾ ਮਾਰਿਆ, ਜਲਦੀ ਜਲਦੀ ਆਇਆ ਕਰੋ, ਸਾਡਾ ਨਾ ਦਿਲ ਨਹੀਂ ਲੱਗਦਾ ਤੁਸੀਂ ਨਾ ਆਓ ਤੇ।
ਵਾਰਨੀਆਂ ਤੇ ਪੈਂਦੀਆਂ। ਆ ਤੇਰੀ ਕਿਤੇ ਮੰਮੀ ਤੇ ਕਿਤੇ ਵੜਦੀ ਨਹੀਂ, ਉਹ ਤੇ ਵੇਖ ਨੂੰਹ ਦੀਆਂ ਸਿਫਤਾਂ ਕਰੀ ਜਾਂਦੀ, ਨੂੰਹ ਦਾ ਹੀ ਪਾਣੀ ਪੀ ਜਾਂਦੀ, ਮੇਰੇ ਨਾਲ ਤੇ ਕਿਤੇ ਆਉਂਦੀ ਨਹੀਂ। ਮੈਂ ਕੀ ਪਤਾ, ਫਿਰ ਮੇਰੀ ਨੂੰਹ ਆਖ ਦਿੰਦੀ, ਮੰਮੀ ਤੂੰ ਤੇ ਤੀਜੇ ਦਿਨ ਤੁਰੀ ਰਹਿੰਦੀ, ਉਹ ਤੇ ਕਦੀ ਆਂਟੀ ਆਈ ਨਹੀਂ।
ਪਤਾ ਕੀ ਮੇਰੀ ਗੱਲ ਸੁਣੋ, ਸਾਨੂੰ ਆਦਤ ਪੈ ਗਈ ਹੈ ਕਿ ਤੁਸੀਂ ਸਾਡੇ ਕੋਲ ਆਉਂਦੇ ਰਹਿੰਦੇ ਜੀ। ਜਦੋਂ ਤੁਸੀਂ ਨਹੀਂ ਨਾ ਆਉਂਦੇ ਤੇ ਫਿਰ ਬੜਾ ਓਪਰਾ ਓਪਰਾ ਜਿਹਾ ਲੱਗਦਾ ਵਾ। ਆ ਮੰਮੀ ਜੀ ਨੂੰ ਪੁੱਛੋ, ਮੈਂ ਤੇ ਹਜੇ ਪਰਸੋਂ ਯਾਦ ਕਰਨ ਡਈ ਸੀ, ਮੈਂ ਕਿਹਾ ਅਮਰਜੀਤ ਆਂਟੀ ਆਏ ਨਹੀਂ।
ਕਹਿਣ ਡਈ ਸੀ ਮੈਨੂੰ ਕਿ ਆਂਟੀ ਨੂੰ ਸੱਦੋ, ਚਾਹ ਪਾਣੀ ਪੀਏ। ਭੈਣ ਜੀ, ਇੱਕ ਗੱਲ ਵੇਖੀ ਜੇ, ਆ ਮੇਰੀ ਨੂੰਹ ਤੇ ਹਰ ਰੰਗ ਫੱਬਦਾ ਜੇ। ਆ ਵੇਖੋ,
ਹਾਂ, ਸੋਹਣੀ ਕਿੱਡਾ ਰੰਗ ਬੜੀ ਆ ਨਾ, ਗੋਰਾ ਚਿੱਟਾ ਰੰਗ ਵੇਖ, ਸੋਹਣੀ ਬੜੀ ਆ।
ਲੱਗਦਾ ਕਿਤੇ ਦੋ ਬੱਚਿਆਂ ਦੀ ਮਾਂ ਆ।
ਨਾ, ਨਾ।
ਹੈਂ, ਕਿੱਡੀ ਸੋਹਣੀ ਸੁਨੱਖੀ। ਭੈਣਾ, ਇੱਕ ਦਿਨ ਤੇ ਮੈਂ ਗਈ, ਹੈਂ, ਆਪਣੀ ਪੋਤਰੀ ਨੂੰ ਨਾਲ ਲੈ ਕੇ, ਤੇ ਉੱਥੇ ਇੱਕ ਜਣੇ ਨੇ ਕਹਿਤਾ, "ਭੈਣ ਜੀ, ਤੁਹਾਡੀ ਭਤੀਜੀ ਆ।" ਮੈਂ ਕਿਹਾ, "ਨਹੀਂ ਨਹੀਂ, ਇਹ ਤਾਂ ਭਤੀਜੀ ਨਹੀਂ, ਇਹਦੀ ਕੁੜੀ ਆ।" ਹੈਰਾਨ ਹੋ ਗਈ ਵੇਖ ਕੇ ਕਿ
ਨਹੀਂ, ਉਮਰ ਹੀ ਨਹੀਂ ਲੱਗਦੀ ਕਿ ਕੱਲ ਦੀ ਅਜੇ ਐ ਜਿਸ ਤਰ੍ਹਾਂ ਨਿਆਣੀ ਹੁੰਦੀ।
ਅਹੇ, ਇਹਦੀ ਕੀ ਲੱਗਦੀ, ਮੇਰੇ ਨਹੀਂ ਲੱਗਦੀ।
ਤੁਹਾਡੀ ਨਹੀਂ ਲੱਗਦੀ।
ਆਹੋ।
ਸਹੀ ਗੱਲ ਹੈ।
ਉਦੋਂ ਮੈਨੂੰ ਕਹਿੰਦਾ ਸੀ, "ਤੁਹਾਡੀ ਕੁੜੀ ਹੈ।" ਮੈਂ ਕਿਹਾ, "ਨਹੀਂ ਨਹੀਂ, ਮੇਰੀ ਨੂੰਹ ਆ।"
ਮੰਮੀ ਜੀ, ਇਹ ਆ ਵੀ ਤੁਸੀਂ ਉਮਰ ਦੇ ਹਿਸਾਬ ਨਾਲ ਸੱਚ ਬੋਲਿਆ ਕਰੋ।
ਲੈ ਵੇਖ ਕਿਤੇ ਮਖੌਲ ਕਰਦੀ ਹੈ ਨਾ।
ਨਹੀਂ ਨਹੀਂ ਭੈਣ ਜੀ, ਉਹ ਵੈਸੇ ਇਹਦੀ ਆਦਤ ਹੈਗੀ ਆ। ਇਹ ਪੁੱਤ, ਜਾ ਚਾਹ ਪਾਣੀ ਬਣਾ ਕੇ ਲੈ ਕੇ ਆ ਫਿਰ।
ਉਹ ਮੰਮੀ, ਮੈਂ?
ਹੋਰ ਪੁੱਤ ਮੈਂ, ਜਾ ਤੂੰ ਬਣਾ ਕੇ ਲੈ ਕੇ ਆ ਚਾਹ। ਬੜੀ ਚੰਗੀ ਵੇਖਿਓ, ਹੁਣ ਇਹਨੇ ਚਾਹ ਬਣਾ ਲਿਆਣੀ ਆ। ਪੁੱਤ, ਲਾਚੀਆਂ ਦੋ ਕੁ ਕੁੱਟ ਲਵੀਂ। ਹੈਂ, ਚਾਹ ਬਣਾ ਲਿਆ।
ਇਹ ਨਾ ਹੋਵੇ ਕਿਤੇ ਆਪਾਂ ਨੂੰ ਕੁੱਟਣ ਡੈ ਪਏ ਲਾਚੀਆਂ ਕੁੱਟਦੀ ਕੁੱਟਦੀ।
ਮੇਰੀ ਗੱਲ ਸੁਣ, ਆ ਸਿਫਤਾਂ ਆ ਸਾਰਾ ਮੈਂ ਝੂਠ ਬੋਲਣ ਡਈ ਆ? ਨਹੀਂ ਨਹੀਂ, ਐਡੀ ਉਂਤਰੀ ਨੀ, ਐਡੀ ਚਲਾਕ ਈ, ਕੰਮ ਚੋਰ ਈ, 11 ਵਜੇ ਤੋਂ ਪਹਿਲਾਂ ਉੱਠਦੀ ਨਹੀਂ ਹੈਗੀ। ਬਸ ਆ ਬੋਦੇ ਸਵਾਰਨ ਦੀ ਲੱਗੀ ਰਹਿੰਦੀ ਆ ਤੇ ਜਾਂ ਬੂਥਾ ਸਵਾਰਨ ਦੀ ਲੱਗੀ ਰਹਿੰਦੀ ਆ। ਹੋਰ ਇਹਨੂੰ ਕੋਈ ਕੰਮ ਥੋੜਾ, ਚੱਤੇ ਪੈਰ ਬਸ ਬੁੱਲ੍ਹ ਹੀ ਰੰਗਦੀ ਰਹਿੰਦੀ ਆ। ਨਹੀਂ ਸਾਡਾ ਵੇਲਾ ਚੰਗਾ ਸੀ ਨਾ, ਆ 2 ਰੁਪਏ ਦੀ ਦਾਤਣ ਲਿਆ ਕੇ ਤੇ ਉਹੀ ਕਰ ਲਈਦੀ ਸੀ। ਆ 2 ਮਹੀਨੇ ਉਂਤਰਾ ਰੰਗ ਨਹੀਂ ਸੀ ਲੱਥਦਾ ਬੁੱਲ੍ਹਾਂ ਤੋਂ।
ਨਾਲੇ ਖਰਚੇ ਵੱਧ ਗਏ।
ਹੈਂ?
ਤੇ ਨਾਲੇ ਟਾਈਮ ਖਰਾਬ, ਸਾਰੀਆਂ ਗੱਲਾਂ ਹੋ ਗਈਆਂ।
ਨੀ ਘਰੇ ਹੀ ਟੌਰ ਕੱਢ ਛੱਡਦੀ ਆ। ਇਹਨੂੰ ਕਿਤੇ ਨਾ ਕੋਈ ਕੰਮ ਕਰਦੀ, ਨਾ ਕੋਈ ਕਾਰ ਕਰਦੀ ਭੈਣਾ। ਬੜਾ ਹੀ ਮੈਨੂੰ ਹੀ ਕਹਿੰਦੀ ਰਹਿੰਦੀ ਰਸੋਈ 'ਚ ਵੜੀ ਰਿਹਾ ਕਰ, ਆਪ ਤਾਂ ਵੜਦੀ ਨਹੀਂ, ਬਸ ਗਰਮੀ ਗਰਮੀ ਕਰਦੀ ਰਹਿੰਦੀ।
ਰਿਸ਼ਤਾ ਕਿਹਨੇ ਕਰਾਇਆ, ਤੁਸੀਂ ਵੇਖ ਕੇ ਨਾ ਲਿਆ?
ਨਹੀਂ ਰਿਸ਼ਤਾ ਤੇ ਬਸ ਆਪਣੇ ਵਿੱਚੋਂ ਹੀ ਹੁੰਦੇ ਰਿਸ਼ਤੇਦਾਰ ਜਿਨ੍ਹਾਂ ਨੇ ਕਰਵਾਤਾ। ਹੋਰ ਤਾਂ ਬੜਾ ਕਹਿਤਾ ਸੀ ਕੁੜੀ ਸਾਰਾ ਘਰ ਸਾਂਭਦੀ ਹੈ।
ਆਹੋ, ਤੇ ਤੁਹਾਨੂੰ ਸਾਂਭਣ ਲੱਗ ਪਈ, ਕੰਮ ਕੀ ਸਾਂਭਣਾ ਉਹਨੇ? ਬੜੀ ਚਲਾਕ ਲੱਗਣ ਡਈ ਮੈਨੂੰ ਤੇ ਅੱਗੇ।
ਚਲਾਕ?
ਉਹ ਮਿੰਦੋ ਆਖਣ ਡਈ, ਆਂਦੀ ਉਹ ਜਸਵੀਰ ਦੀ ਤੇ ਨੂੰਹ ਹੀ ਬੜੀ ਚਲਾਕ ਆ, ਉਹ ਤੇ ਸਾਰੀ ਦਿਹਾੜੀ ਦੀ ਬੇਇੱਜ਼ਤੀ ਕਰਦੀ ਰਹਿੰਦੀ, ਜੇ ਚਾਹ ਮੰਗਦੀ ਚਾਹ ਨਹੀਂ ਦਿੰਦੀ। ਸੁਣੀਆਂ ਸੀ ਭੈਣ ਗੱਲਾਂ, ਮੈਂ ਵੀ ਨਹੀਂ ਤਾਈਂ ਡਰਦੀ ਆਈ। ਮੈਂ ਕਿਹਾ ਕੀ ਤਾਂ ਐਵੇਂ ਬੇਇੱਜ਼ਤੀ ਕਰੂਗੀ।
ਤੂੰ ਕਾਹਨੂੰ, ਤੂੰ ਆਇਆ ਜਾਇਆ ਕਰਕੇ। ਤੂੰ ਆਪਣੀ ਸੁਣਾ, ਤੇਰੀ ਨੂੰਹ ਦਾ ਕੀ ਹਾਲ ਆ?
ਨਹੀਂ, ਮੇਰੀ ਤਾਂ ਭੈਣ ਜੀ ਬੜੀ ਚੰਗੀ ਆ।
ਅੱਛਾ।
ਮੇਰੀ ਨੂੰਹ ਬੜੀ ਚੰਗੀ।
ਕਿਤੇ ਮੇਰੀ ਨੂੰਹ ਵਰਗੀ ਚੰਗੀ ਤੇ ਨਹੀਂ ਕਿਤੇ?
ਨਹੀਂ ਨਹੀਂ, ਇਹਦੋਂ ਵੀ ਚੰਗੀ ਆ।
ਇਹਦੇ ਤੋਂ ਵੀ?
ਆਇਓ ਕਿਤੇ ਵੇਖ ਲਿਆ, ਉਦੋਂ ਇਹਦੋਂ ਵੀ ਚੰਗੀ ਆ। ਇੱਕੇ ਰੱਸੇ ਬਣੀ ਆ।
ਆ ਵੇਖ ਲੈ ਮੇਰੀ ਨੂੰਹ ਕਿੱਡੀ।
ਆਂਟੀ ਜੀ, ਚਾਹ ਪੀ ਲਓ।
ਲਿਆ ਲਿਆ, ਹਾਂ ਜਾ ਪੁੱਤ, ਇੱਕ ਗਲਾਸ ਪਾਣੀ ਵੀ ਫੜ ਕੇ ਲੈ ਕੇ ਆਵੀਂ। ਜਾ ਜਾ।
ਮੰਮੀ ਜੀ, ਮੇਰੀਆਂ ਸਿਫਤਾਂ ਕਰਨ ਡੇ?
ਤੇਰੀਆਂ ਕਰਨ ਡਈ ਵੀ ਡੰਡੀਆਂ ਤੇ ਹੈ ਨਹੀਂ।
ਆਹੋ।
ਤੇ ਉਹ ਤਰ੍ਹਾਂ ਹੀ ਕੱਪ ਚੁੱਕ
ਆਪਾਂ ਕਿਹਾ ਵੇਖ ਲੈ ਸਾਡੀ ਨੂੰਹ ਕਿੱਡੀ ਸਿਆਣੀ ਆ, ਕਿੰਨਾ ਖਰਚ ਬਚਾਉਂਦੀ, ਡੰਡੀਆਂ ਟੁੱਟੇ ਵਾਲੇ ਕੱਪ ਲੈ ਕੇ ਆਈ ਭੈਣ ਜੀ।
ਜਿਆਦਾ ਸਿਆਣੀ ਆ ਕੁਛ।
ਹਾਂਜੀ, ਉਹ ਕਹਿੰਦੀ ਅੱਜ ਕੱਲ੍ਹ ਰਿਵਾਜ ਚੱਲਿਆ ਮੰਮੀ। ਮੈਂ ਕਿਹਾ ਚੱਲ ਠੀਕ ਆ। ਆਂਦੇ
ਮੰਮੀ ਜੀ, ਉਹ ਡੰਡੀਆਂ ਵਾਲੇ ਜਿਹੜੇ ਕੱਪ ਸੀ ਨਾ, ਉਹ ਬੜੇ ਸਸਤੇ ਸੀ। ਮੈਂ ਕਿਹਾ ਅਮਰਜੀਤ ਆਂਟੀ ਕਿਹੜਾ ਰੋਜ਼ ਆਉਂਦੇ ਨੇ ਸਾਡੇ ਘਰ।
ਹਾਂ।
ਮੈਂ ਵਧੀਆ ਕੱਪ ਦਿੱਤੇ ਡੰਡੀਆਂ ਤੋਂ ਬਗੈਰ।
ਉਹ ਭੈਣਾ।
ਬੜੀ ਸਿਆਣੀ, ਮੈਂ ਤੇ ਰੋਜ਼ ਆਇਆ ਕਰੂੰ ਹੁਣ। ਹੈਂ? ਸਾਡੇ ਘਰ ਚ ਕੁੜੇ ਇਹੋ ਜਿਹੇ ਹੈ ਹੀ ਨਹੀਂ। ਚੱਲ ਦੋ ਕੁ ਮੈਨੂੰ ਵੀ ਦੇ ਦੀਂ ਹੈਗੇ ਆ ਤੇ।
ਹਾਂ।
ਹਾਂ, ਕੋਈ ਗੱਲ ਨਹੀਂ ਆਂਟੀ ਜੀ, ਚਾਰ ਆ, ਦੋ ਤੁਸੀਂ ਲੈ ਜਾਓ, ਕੋਈ ਗੱਲ ਨਹੀਂ।
ਦੋ ਮੈਨੂੰ ਦੇ ਦੀ ਪੁੱਤ।
ਹਾਂਜੀ, ਦੋ।
ਭੈਣਾ, ਇਹਦੀ ਤੇ ਉਹ ਗੱਲ ਈ, ਉਹ ਦਰਜੀ ਸੀਣ ਡਿਆ ਸੀ ਸੂਟ।
ਹਾਂਜੀ।
ਤੇ ਉਹਦੇ ਕੋਲੋਂ ਉਹਦੀ ਬਾਂਹ ਵੱਢੀ ਗਈ ਜ਼ਿਆਦਾ। ਉਹ ਹੁਣ ਕਹਿੰਦਾ ਵੀ ਮੈਂ ਕਰਾਂ ਕੀ, ਹੈਂ, ਇਹ ਸੂਟ ਵੀ ਮੈਂ ਸਵੇਰੇ ਵਾਪਸ ਕਰਨਾ, ਤੇ ਇਹ ਮੈਂ ਕਰਾਂ ਕੀ, ਤੇ ਸੂਟ ਖਰਾਬ, ਇਹਦੇ ਨਾਲ ਦਾ ਮੈਂ ਪੀਸ ਕਿੱਥੋਂ ਲੈ ਕੇ ਆਵਾਂ? ਉਹਨੇ ਕੀ ਕੀਤਾ, ਸੂਟ ਦੇ ਬਾਂਹ ਜਿਹੜੀ ਵੱਢੀ ਸੀ ਨਾ ਤੇ ਲੈਸ ਲੂਸ ਲਾ ਕੇ ਤੇ ਉਹਨੂੰ ਕਹਿੰਦਾ, "ਆਹ ਲਓ ਜੀ ਸੂਟ।" ਉਹ ਕਹਿੰਦੀ, "ਮੇਰੀ ਤੂੰ ਬਾਂਹ ਖਰਾਬ ਕਰਤੀ।" ਕਹਿੰਦਾ, "ਨਹੀਂ ਮੈਡਮ ਜੀ, ਇਹ ਤਾਂ ਨਵਾਂ ਰਿਵਾਜ ਚੱਲਿਆ।" ਉਹ ਉਂਤਰਾ ਇਹ ਗੱਲ ਈ।
ਰਿਵਾਜ ਇਹਨੇ
ਆਹ ਰਿਵਾਜ ਇਹਨੇ ਤੋਰਤਾ, ਫਿਰ ਟੁੱਟੀ ਡੰਡੀਆਂ ਵਾਲੇ ਕੱਪ ਚੱਲ ਪਏ।
ਚੰਗਾ ਭੈਣ ਜੀ, ਸਰਫੇਖੋਰੀ ਤੇ ਹੈਗੀ ਆ। ਸਰਫਾ ਤੇ ਕਰਦੀ, ਖਰਚਾ ਤੇ ਨਹੀਂ ਨਾ ਕਰਦੀ।
ਹਾਂਜੀ।
ਤੂੰ ਸਿਰ ਤੇ ਭਾਵੇਂ ਜਿੰਨੇ ਮਰਜ਼ੀ ਲਾ ਲੈਂਦੀ। ਡੰਡੀਆਂ ਕੱਪ ਡੰਡੀਆਂ ਟੁੱਟੇ ਵਾਲੇ।
ਹੋਰ ਭੈਣਾ, ਤੂੰ ਸੁਣਾ।
ਠੀਕ ਠਾਕ ਭੈਣ, ਜਿਹੜੀ ਘੜੀ ਲੰਘ ਜੇ।
ਹਾਂ।
ਦੁੱਖ ਸੁੱਖ ਤੇਰੇ ਨਾਲ ਕਰ ਲਿਆ, ਦਿਲ ਹੌਲਾ ਕਰ ਲਿਆ, ਟਾਈਮ ਲੰਘ ਗਿਆ। ਚੰਗਾ ਭੈਣ ਜੀ, ਚਾਹ ਬੜੀ ਸਵਾਦ ਸੀ, ਭਾਵੇਂ ਕੱਪਾਂ ਦੀਆਂ ਡੰਡੀਆਂ ਹੈ ਨਹੀਂ ਆ ਤੇ ਭਾਵੇਂ ਹੈ ਨਹੀਂ। ਇਹ ਸਿਫਤ ਕਰਨੀ ਪਊ ਤੁਹਾਡੀ ਨੂੰਹ ਦੀ। ਚੱਲ ਚੰਗਾ ਭੈਣ ਜੀ, ਮੈਂ ਚੱਲਦੀ।
ਚੰਗਾ ਭੈਣ ਜੀ, ਹਾਂਜੀ, ਹਾਂਜੀ।
ਇਹਨੂੰ ਤਾਂ ਜਰਾ ਮੈਂ ਦੱਸਦੀ ਆ, ਇਹਨੇ ਮੇਰੀ ਬੇਇੱਜ਼ਤੀ ਕਰਵਾ। ਨੀ ਸ਼ੰਮੀਏ।
ਕੀ ਗੱਲ ਹੈ ਮੰਮੀ ਜੀ?
ਨਹੀਂ ਕੀ ਗੱਲ, ਆ ਕੀ ਕੀਤਾ ਈ? ਟੁੱਟੀ ਡੰਡੀਆਂ ਵਾਲੇ ਚ ਚਾਹ ਦੇਤੀ ਓ।
ਮੰਮੀ, ਚਾਹ ਤੁਸੀਂ ਦੋਵਾਂ ਜਣੀਆਂ ਨੇ ਕੱਪ 'ਚ ਪੀਣੀ ਆ ਕਿ ਡੰਡੀ ਤੇ ਧਰ ਕੇ ਪੀਣੀ ਆ?
ਤੇ ਡੰਡੀ ਫੜਨੀ ਨਹੀਂ ਸੀ?
ਕੀ ਫੜਨੀ ਸੀ ਡੰਡੀ? ਮੇਰੀ ਸੁਣੋ ਗੱਲ, ਮੂੰਹ ਚੁੱਕ ਕੇ ਰੋਜ਼ ਆ ਜਾਂਦੀ ਆ ਅਮਰਜੀਤ ਆਂਟੀ। ਇਹਨੂੰ ਨਹੀਂ ਪਤਾ ਆਪਣੇ ਘਰ ਟਿਕਣਾ ਵਾ। ਐਡੀ ਨੂੰਹ ਇਹਦੀ ਚੰਗੀ ਆ ਤੇ ਘਰ ਕਿਉਂ ਨਹੀਂ ਖਲੋਂਦੀ? ਇੱਧਰ ਨੂੰ ਕਿਉਂ ਭੱਜੀ ਆਉਂਦੀ ਆ ਤੁਹਾਡੇ ਕੋਲ? ਨਾਲੇ ਮੇਰੀ ਗੱਲ ਸੁਣ ਲਓ ਧਿਆਨ ਨਾਲ, ਜਦੋਂ ਕੋਈ ਆਉਂਦਾ ਵਾ ਤੁਸੀਂ ਉਦੋਂ ਮੈਨੂੰ ਕਹਿੰਦੇ ਜੇ, ਕਦੀ ਇਹਨੂੰ ਪਾਣੀ ਦੇ, ਕਦੀ ਇਹਨੂੰ ਚਾਹ ਦੇ। ਨਹੀਂ ਮੈਂ ਵਿਹਲੀ ਆ, ਮੈਨੂੰ ਆਪਣੇ ਨਹੀਂ ਕੰਮ ਆ? ਮੈਂ ਪਾਰਲਰ ਦੇ ਜਾਣਾ ਸੀ, ਉਹ ਹੁਣ ਆਖਣ ਡਈ ਆ ਮੈਂ ਬੰਦ ਕਰਕੇ ਪਾਰਲਰ ਤੇ ਚੱਲੀ ਆ। ਉਦੋਂ ਦੀ ਮੈਂ ਤੁਹਾਡੀ ਵੇਟ ਕਰਨ ਡਈ ਤੇ ਤੁਸੀਂ ਆਏ ਨਹੀਂ। ਆ ਸਾਰੀ ਤੁਹਾਡੀ ਬਦੌਲਤ ਸਭ ਕੁਝ ਹੁੰਦਾ ਵਾ। ਆ ਪਹਿਲੇ ਅੰਤਰਾ ਸ਼ਦਾਈ ਜਿਹਾ ਮਿਸਤਰੀ ਸੱਦ ਲਿਆ ਤੇ ਮੁੜ ਕੇ ਆ ਭੱਜੀ ਆਈ ਮੂੰਹ ਚੁੱਕ ਕੇ ਅਮਰਜੀਤ ਆਂਟੀ। ਇਹਨੂੰ ਘਰ ਟਿਕਾ ਹੈ ਨਹੀਂ। ਮੇਰੀ ਨੂੰਹ ਬੜੀ ਚੰਗੀ, ਡਹਿ ਪਈ ਇੱਥੇ ਸਿਫਤਾਂ ਕਰਨ। ਤੁਸੀਂ ਤੇ ਮੇਰੀ ਕੋਈ ਸਿਫਤ ਕੀਤੀ ਨਹੀਂ ਹੋਣੀ, ਤੁਹਾਡੇ ਮੂੰਹ 'ਚੋਂ ਤੇ ਕਦੇ ਮੇਰੀ ਸਿਫਤ ਨਿਕਲਦੀ ਨਹੀਂ।
ਨੀ ਭੈਣਾ, ਚੁੱਪ ਕਰ। ਤੂੰ ਤਾਂ ਸਿਰਫ ਸਿਫਤਾਂ ਦੀ ਭੁੱਖੀ ਹੈਗੀ ਆ ਕਿ ਮੇਰੀਆਂ ਚੱਟੇ ਪੈਰ ਮੇਰੀਆਂ ਸਿਫਤਾਂ ਹੀ ਕਰਦੇ ਰਹੋ, ਸਿਫਤਾਂ ਹੀ ਕਰਦੇ ਰਹੋ, ਪਿੱਠ ਪਿੱਛੇ ਭਾਵੇਂ ਤੇਰੀਆਂ ਚੁਗਲੀਆਂ ਕਰ ਲਈਏ, ਸਿਫਤਾਂ ਦੀ ਭੁੱਖੀ ਨਾ ਹੋਵੇ ਤਾਂ।
ਅੱਛਾ, ਸੱਚ ਸਾਹਮਣੇ ਆ ਹੀ ਗਿਆ।
ਹਾਂ।
ਇਹਦਾ ਮਤਲਬ ਮੇਰੀ ਪਿੱਠ ਪਿੱਛੇ ਮੇਰੀਆਂ ਚੁਗਲੀਆਂ ਕੀਤੀਆਂ ਗਈਆਂ ਨੇ, ਤਾਈਓ ਮੈਂ ਟੁੱਟੀਆਂ ਡੰਡੀਆਂ 'ਚ ਤੁਹਾਨੂੰ ਚਾਹ ਲਿਆ ਕੇ ਦਿੱਤੀ ਆ। ਐਦਾਂ ਤੇ ਫਿਰ ਐਦਾਂ ਹੀ ਸਹੀ, ਕੋਈ ਗੱਲ ਨਹੀਂ, ਜਿੰਨਾ ਚਿਰ ਤੁਸੀਂ ਨਹੀਂ ਸੁਧਰਦੀਆਂ।